ਭਾਰੀ ਮੀਂਹ ਦੇ ਨਾਲ ਕੁਦਰਤ ਨੇ ਮਚਾ ਦਿੱਤੀ ਤਬਾਹੀ। ਚਾਰੇ ਪਾਸੇ ਹੋ ਗਿਆ ਪਾਣੀ ਹੀ ਪਾਣੀ। ਪੰਜਾਹ ਹਜ਼ਾਰ ਦੇ ਕਰੀਬ ਲੋਕ ਹੋਏ ਬੇਘਰ। ਤਾਂ ਤਸਵੀਰਾਂ ਆਸਟ੍ਰੇਲੀਆ ਦੇ ਨਿਊ ਸਾਊਥ ਵੇਲਸ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਜਿਹੜਾ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਚੁੱਕਿਆ। ਕੁਦਰਤ ਦੇ ਵੱਲੋਂ ਲਗਾਤਾਰ ਤਬਾਹੀ ਮਚਾਈ ਜਾ ਰਹੀ ਹੈ। ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਲਗਾਤਾਰ ਜਿਹੜਾ ਭਾਰੀ ਮੀਂਹ ਪੈ ਰਿਹਾ, ਮੋਹਲੇਧਾਰ ਮੀਂਹ ਪੈ ਰਿਹਾ, ਜਿਸ ਕਰਕੇ ਜਿਹੜਾ ਆਮ ਰਿਹਾਇਸ਼ੀ ਇਲਾਕੇ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਪੰਜਾਹ ਹਜ਼ਾਰ ਦੇ ਜਿਹੜੇ ਕਰੀਬ ਲੋਕ ਨੇ ਬੇਘਰ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਇਸ ਮੀਂਹ, ਜਿਹੜਾ ਭਾਰੀ ਮੀਂਹ ਦੇ ਵਿੱਚ, ਹੜ੍ਹ ਦੀ ਤਬਾਹੀ ਦੇ ਵਿੱਚ ਚਾਰ ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਵੀ ਜਿਹੜੀ ਨਿਕਲ ਕੇ ਸਾਹਮਣੇ ਆ ਚੁੱਕੀ ਹੈ। ਤੇ ਉਸ ਤੋਂ ਬਾਅਦ ਰਾਹਤ ਕਾਰਜ ਦੀਆਂ ਟੀਮਾਂ ਦੇ ਵੱਲੋਂ ਹੈਲੀਕਾਪਟਰਾਂ ਦੇ ਨਾਲ ਜਿਹੜਾ ਇਸ ਫਲੱਡ ਦੇ ਏਰੀਆ ਦੇ ਵਿੱਚੋਂ, ਹੜ੍ਹਾਂ ਵਾਲੇ ਏਰੀਆ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।